ਤੁਸੀਂ ਸਾਰੇ ਜਾਣਦੇ ਹੋ ਕਿ ਸਾਡੇ ਨੈਸ਼ਨਲ ਕਮਿਸ਼ਨਰ ਸ਼੍ਰੀ ਅਰਵਿੰਦ ਕੇਜਰੀਵਾਲ ਔਰ ਭਗਵੰਤ ਮਾਨ ਜੀ ਨੇ 1 ਮਾਰਚ ਤੋਂ ਜੁਧ ਨਸ਼ਾ ਵਿਰੋਧ ਇਹ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ ਜਿਹੜੀ ਹੈਗੀ ਆ ਕੈਂਪੇਨ ਸ਼ੁਰੂ ਕੀਤੀ ਆ ਸੋ ਉਹਦੇ ਵਾਸਤੇ ਉਹਨਾਂ ਦੀ ਜਿਹੜੀ ਪੂਰੀ ਟੀਮ ਹੈ ਜੀ ਮੈਂ ਸਾਰੇ ਪੰਜਾਬ ਦੇ ਦੌਰੇ ਕਰ ਰਿਹਾ ਔਰ ਸਾਡੇ ਐਮਐਲਏ ਨਰਿੰਦਰ ਭਰਾਜ ਜੀ ਐਸਐਸਪੀ ਸਾਹਿਬ ਸਰਤਾਜ ਜੀ ਔਰ ਏਡੀਸੀ ਸਾਹਿਬ ਔਰ ਸਾਡੇ ਸਿਵਲ ਸਰਜਨ ਔਰ ਨਵੇਂ ਜਿਹੜੇ ਆਰਜੀਐਸ ਆਫਸਰ ਆ ਇਹ ਸਾਰੀ ਟੀਮ ਹੈ ਜੀ ਜਿਹੜੀ ਪੰਜਾਬ ਨੂੰ ਨਸ਼ਾ ਮੁਕਤ ਕਰੇਗੀ ਜ਼ਿਲ੍ਹਾ ਲੈਵਲ ਦੇ ਉੱਤੇ ਇਸ ਤਰ੍ਹਾਂ ਇਹ ਸਟੇਟ ਲੈਵਲ ਦੇ ਉੱਤੇ ਟੀਮ ਬਣਾ ਕੇ ਇੱਕ ਨੇਕ ਨiyet ਦੇ ਨਾਲ ਇੱਕ ਨੀਤੀ ਬਣਾ ਕੇ ਪਹਿਲਾਂ ਮੈਂ ਤੁਹਾਨੂੰ ਮੋٹے ਤੌਰ ਤੇ ਦੱਸਦਾ ਵੀ ਉਹ ਨੀਤੀ ਕੀ ਹੈ ਨੀਤੀ ਇਹ ਹੈਗੀ ਹੈ ਕਿ ਪੰਜਾਬ ਜਿੱਥੇ ਇਸ ਵੇਲੇ ਪਹੁੰਚਿਆ ਹੋਇਆ ਜੀ ਉਹਦੇ ਵਿੱਚ ਯੂਥ ਵਾਸਤੇ ਜੋ ਅੱਜ ਦੇ ਹਾਲਾਤ ਹੈ ਜੋ ਦੁਨੀਆ ਦੇ ਹਾਲਾਤ ਹੈ ਕਿ ਸਾਡੇ ਯੂਥ ਲਈ ਬਾਹਰ ਜਾਣ ਦੇ ਸਾਰੇ ਰਸਤੇ ਬੰਦ ਹੋ ਗਏ ਤੇ ਇੱਥੋਂ ਮਾਪੇ ਬੱਚਿਆਂ ਨੂੰ ਬਾਹਰ ਇਸ ਕਰਕੇ ਕੱਢ ਰਹੇ ਸੀ ਕਿ ਉਹਨਾਂ ਨੂੰ ਨਸ਼ਾ ਤੋਂ ਬਚ ਜਾਏਗਾ ਬਾਹਰ ਦੇ ਹਾਲਤ ਬਹੁਤ ਬੱਦਰ ਹੈ ਤੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਸੇਤ ਭਖੂਰ ਬਣਾਣਾ ਰੰਗਲਾ ਪੰਜਾਬ ਬਣਾਣਾ ਔਰ ਰੋ ਰੋਜ਼ਗਾਰ ਭਖੂਰ ਹੋਏਗਾ ਤਾਂ ਬਣਾਣਾ ਇਸ ਮੰਤਵ ਦੇ ਨਾਲ ਇਹ ਨੀਤੀ ਬਣੀ ਹੈ ਉਹਨੂੰ ਡੀਕ੍ਰਿਮੀਨਲਾਈਜ਼ ਕਰਨਾ ਜੀ ਜਿਹੜੇ ਬੰਦੇ ਨਸ਼ਾ ਕਰਦੇ ਆ ਉਹਨਾਂ ਨੂੰ ਜੇ ਕੋਈ ਟੀਕੇ ਲਾਂਦਾ ਤਾਂ ਉਹਨੂੰ ਚਾਹੇ ਅਸੀਂ ਲਿਕਵਿਡ ਮੈਥਡ ਆਨ ਜਾਂ ਔਰਲ ਸਬਸਟੀਟਿਊਸ਼ਨ ਥੈਰੇਪੀ ਤੇ ਲੈ ਕੇ ਆਣਾ ਫਿਰ ਉਸ ਤੋਂ ਬਾਅਦ ਜਿਹੜਾ ਅਗਲਾ ਸਟੈਪ ਹੈ ਉਹਦੇ ਚ ਹੈਗਾ ਕਿ ਉਹਨੂੰ ਕੋਈ ਨਾ ਕੋਈ ਕੰਮ ਸਿਖਾਣਾ ਸੀ ਯੋਗਾ ਕਰਾਣਾ ਮੈਡੀਟੇਸ਼ਨਸ ਖਾਣੀ ਆ ਕੋਈ ਨਾ ਕੋਈ ਸਕਿੱਲ ਡਿਵੈਲਪਮੈਂਟ ਕਰਾਉਣਾ ਉਹਨੂੰ ਪੁੱਛਣਾ ਹੈ ਉਹਦੇ ਵਾਸਤੇ ਇੱਕ ਤਾਂ ਅਸੀਂ ਕਹਾਂਗੇ ਅਸੀਂ ਆਪਣੀ ਜਿਹੜੀ ਕੈਪੈਸਿਟੀ ਆ ਉਹਨੂੰ ਨਿਹਾਸ ਕਰ ਰਹੇ ਆ ਜੀ ਉਹਦੇ ਵਿੱਚ ਜਿਹੜਾ ਅਸੀਂ ਤੁਹਾਡੇ ਕੋਲੇ ਜਿਹੜਾ ਆਲਰੇਡੀ ਹੈ ਸਰੂਰ ਦੇ ਵਿੱਚ ਬਹੁਤ ਜ਼ਿਆਦਾ ਲਿਮਟਿਡ ਕੈਪੈਸਿਟੀ ਸੀ ਤਕਰੀਬਨ ਤਕਰੀਬਨ ਜਿਹੜੇ ਤੁਹਾਡੇ ਹੈਗੇ ਆ ਗਵਰਨਮੈਂਟ ਸੈਕਟਰ ਦੇ ਵਿੱਚ ਤਾਂ ਸਿਰਫ ਜਿਹੜਾ ਹੈਗਾ ਉਹ 10 ਜਿਹੜੇ ਹੈਗੇ ਆ ਸਰਕਾਰੀ ਤੇ 15 ਰੈੱਡ ਕਰਾਸ ਤੇ 25 ਸਾਡੇ ਕੋਲੇ ਜਿਹੜੇ ਡਿਡਿਕਸ਼ਨ ਦੇ ਜਿਹੜੇ ਸੀਗੇ ਉਹ ਬੈਡਸ ਅਵੇਲੇਬਲ ਸੀਗੇ ਜੀ ਪ੍ਰਾਈਵੇਟ ਜਿਹੜੇ 7 ਬੰਦੇ ਆ ਉਹ ਉਹਨਾਂ ਕੋਲੇ ਮਤਲਬ ਬੰਦੇ 67 ਕੋਨਾਂ ਕੋਲੇ ਸੀਗੇ ਇਹ 95 ਔਰ ਉਹਦੇ ਚੋਂ 30 ਜਿਹੜੇ ਹੈਗੇ ਆ ਤੁਹਾਡੇ ਚੀਮਸ ਜੋ ਇੱਕ ਐਨਜੀਓ ਚਲਾਉਂਦੀ ਆ ਅਕਾਲ ਵਾਲੇ ਚੰਦੇ ਅਕਾਲ ਅਕੈਡਮੀ ਵਾਲੇ ਬਹੁਤ ਵਧੀਆ ਚਲਾਉਂਦੇ ਆ ਬੋੜੂ ਸਾਹਿਬ ਵਾਲੇ ਉਹ ਤੇ ਹੁਣ ਅਸੀਂ ਇਹਦੇ ਚ ਦੋ ਸਾਡੇ ਜਿਹੜੇ ਨਰਸਿੰਗ ਕਾਲਜ ਆ ਭਵਾਨੀ ਕਾਡ ਚ ਜ਼ਰੂਰ ਚ 100 ਬੈਡ ਹੋਰ ਐਡ ਕੀਤੇ ਆ ਇੱਕ ਜਿਹੜੇ ਤੁਹਾਡਾ ਐਗਜ਼ਿਸਟਿੰਗ ਜਿਹੜਾ ਰੀਐਬ ਸੈਂਟਰ ਆ 50 ਬੈਡ ਹੋਰ ਕਨਵਰਟ ਕਰਤੇ ਤੇ ਇਸੇ ਤਰ੍ਹਾਂ ਜਿਹੜੇ ਹੋਰ ਥੋੜਾ ਜਿਹਾ ਬੈਡ ਅਸੀਂ ਐਡ ਕਰਕੇ ਇਹਦੇ ਚ ਤਕਰੀਬਨ ਤਕਰੀਬਨ ਤੁਹਾਡੀ ਜਿਹੜੀ 2.5 ਗੁਣਾ ਕੈਪੈਸਿਟੀ ਜਿਹੜੀ ਡਿਡਕਸ਼ਨ ਦੀ ਕੀਤੀ ਆ ਇੱਕ ਅਸੀਂ ਬਹੁਤ ਵੱਡਾ ਰੀਐਬ ਉਹ ਸਾਡੇ ਦੋ ਜਗ੍ਹਾ ਗੱਲ ਚੱਲਦੀ ਆ ਚਾਹੇ ਅਸੀਂ ਪੀਜੀ ਦੇ ਸੈਂਟਰ ਨਾਲ ਜੋ ਮੰਨਦੇ ਆ ਅਦਰਵਾਈਜ਼ ਅਸੀਂ ਜਿਹੜਾ ਅਕਾਲ ਹਸਪੀਟਲ ਉਹਨਾਂ ਦੇ ਨਾਲ ਜਾਂ ਹੋਰ ਵੀ ਸਾਡੇ ਕੋਲੇ ਤਿੰਨ ਚਾਰ ਆਪਸ਼ਨਸ ਆ ਗਿਆ ਜਿਹੜਾ ਕਿ ਡੀਟੌਕਸ ਤੋਂ ਬਾਅਦ ਰੀਹੈਬਿਲਿਟੇਸ਼ਨ ਜਿਹਦੇ ਵਿੱਚ ਘੱਟੋ ਘੱਟ ਵੀ 15 ਕਿਸਮ ਦੇ 20 ਕਿਸਮ ਦੇ ਨਵੇਂ ਸਕਿੱਲਸ ਹੋਣਗੇ ਇਹ ਖੇਤੀਬਾੜੀ ਤੇ ਆਧਾਰਿਤ ਹੋਣਗੇ ਆਈਟੀ ਬੇਸਡ ਹੋਣਗੇ ਆਈਟੀ ਦੇ ਨਾਲ ਸੰਬੰਧਿਤ ਹੋਣਗੇ ਫੂਡ ਇੰਡਸਟਰੀ ਨਾਲ ਸੰਬੰਧਿਤ ਹੋਣਗੇ ਜਿਹੜੇ ਉਹਨਾਂ ਨੂੰ ਬਦਨ ਨੂੰ ਆਫਰ ਦੇਵਾਂਗੇ ਅਸੀਂ 15 20 ਚੁਆਇਸਸ ਦੇਵਾਂਗੇ ਜਿੱਥੇ 200 ਬੰਦਾ ਹੋਏਗਾ ਉਹਨਾਂ ਦੇ 10 15 20 ਦੇ ਗਰੁੱਪ ਬਣਾ ਕੇ ਉਹਨਾਂ ਨੂੰ ਟ੍ਰੇਨਿੰਗ ਦੇਵਾਂਗੇ ਉਸ ਤੋਂ ਬਾਅਦ ਗਵਰਨਮੈਂਟ ਦੀਆਂ ਬਹੁਤ ਸਾਰੀਆਂ ਸਕੀਮਾਂ ਹੈਗੀਆਂ 25-25 ਲੱਖ ਰੁਪਏ ਦਾ ਲੋਨ ਹੈ ਜਿਹਦੇ ਵਿੱਚ ਸਬਸਿਡੀ ਕੰਪੋਨੈਂਟ ਵੀ ਹੈ ਉਹ ਉਹਨਾਂ ਨੂੰ ਅਸੀਂ ਜਿਹੜਾ ਦੇ ਕੇ ਕੰਮ ਸ਼ੁਰੂ ਕਰਾਵਾਂਗੇ ਇਸ ਤੋਂ ਸਵਾਏ ਜਿਹੜੇ ਇਹਦੇ ਨਾਲ ਸਟਿਗਮਾ ਟੈਸਟ ਹੈ ਜੀ ਲੋਕ ਜਾਣਦੇ ਨਹੀਂ ਆ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਨਾਂ ਵੀ ਇਸ ਤਰ੍ਹਾਂ ਦਾ ਹੈਗਾ ਉੱਥੇ ਲੋਕ ਭੇਜਣਾ ਨਹੀਂ ਚਾਹੁੰਦੇ ਬੱਚਿਆਂ ਨੂੰ ਸਾਡੇ ਕੋਲੇ 529 ਸਾਡੇ ਕੋਲੇ ਓਟ ਸੈਕਟਰ ਹੈ ਔਰ ਸਾਡੇ ਕੋਲੇ 36 ਡੀਡਿਕਸ਼ਨ ਸੈਂਟਰ ਹੈ ਇਹ ਸਾਡੇ ਜਿਹੜੇ ਤਕਰੀਬਨ ਤਕਰੀਬਨ ਜਿਹੜੇ ਤੁਹਾ ਅਹ ਬਲੇ ਪੌਣੇ ਛੇ ਸਵਾਜਾ 550 ਸੈਂਟਰਾਂ ਦੇ ਵਿੱਚ 294000 ਲੋਕ ਦਵਾਈ ਲੈਂਦੇ ਆ ਪ੍ਰਾਈਵੇਟ 170 ਹੈ ਉਹਦੇ ਵਿੱਚੋਂ ਘੱਟੋ ਘੱਟ ਵੀ ਜਿਹੜੇ ਹੈਗੇ ਆ ਤੁਹਾਡੇ ਉਹ 7 ਲੱਖ ਤੋਂ ਵੱਧ ਲੋਕ ਦਵਾਈ ਲੈਂਦੇ ਆ ਪਰ ਦੁੱਗਣੇ ਤੋਂ ਜ਼ਿਆਦਾ ਸਾਢੇ ਬਲੇ ਢਾਈ ਕੋਣਾ ਉਹਦਾ ਕਾਰਨ ਕੀ ਆ ਕਿ ਸਟਿਗਮਾ ਕਰਕੇ ਉਹ ਗੋਲੀਆਂ ਮਹਿੰਗੀਆਂ ਲੈ ਰਿਹਾ ਉਹ ਮਤਲਬ 30 ਰੁਪਏ ਚ 35 ਰੁਪਏ ਚ 40 ਰੁਪਏ ਚ ਗੋਲੀ ਲੈ ਰਿਹਾ ਜਿਹੜੀ ਅਸੀਂ ਫ੍ਰੀ ਦਿੰਨੇ ਆ ਤੇ ਉਹਦੇ ਨਾਲ ਮਤਲਬ ਅਸੀਂ ਉਹਨਾਂ ਨੂੰ ਇਸ ਟਿਕ ਵਾਸਤੇ ਅਸੀਂ ਇੱਕ ਐਲਕੋਹਲਿਕ ਅਨੋਨਿਮਸ ਨਾਰਕੋਟਿਕ ਅਨੋਨਿਮਸ ਔਰ ਇੱਕ ਪਿੰਡਾਂ ਦੀਆਂ ਸਿਹਤ ਕਮੇਟੀਆਂ ਸ਼ਹਿਰਾਂ ਦੇ ਵਿੱਚ ਰੋਗੀ ਕल्याण ਸੰਪਤੀਆਂ ਇੱਕ سپورਟ ਗਰੁੱਪ ਕ੍ਰੀਏਟ ਕਰ ਰਹੇ ਆ ਜਿਹੜਾ ਕਿ ਉਹਨਾਂ ਨੂੰ ਉਹਨਾਂ ਦੀ ਕੌਨਫਿਡੈਂਸ਼ੀਅਲਟੀ ਦੇ ਵਿੱਚ ਉਹਨਾਂ ਨੂੰ ਲੈ ਕੇ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਡੀਡਿਕਸ਼ਨ ਦੇ ਮੋਟੀਵੇਟ ਵੀ ਕਰੇਗਾ ਇਨ ਦਾ ਮੇਨ ਟਾਈਮ ਉਹਨਾਂ ਨੂੰ ਨਸ਼ਿਆ ਤੋਂ ਨਸ਼ੇ ਛੱਡ ਕੇ ਦੂਜੀਆਂ ਦਵਾਈਆਂ ਤੇ ਆਣ ਲਈ ਪੇਰੇਗਾ ਔਰ ਉਹਨਾਂ ਨੂੰ ਜਿਹੜਾ ਹੈਗਾ ਉਹ ਡਿਊਡੈਕਸ਼ਨ ਸੈਂਟਰ ਤੱਕ ਲੈ ਕੇ ਆ ਸਾਡੀ ਮਦਦ ਕਰੇਗਾ ਸੋ ਇਹ ਇੱਕ ਕੰਪਰੀਹੈਂਸਿਵ ਸਟ੍ਰੈਟਜੀ ਹੈ ਕਿ ਦੋ ਰਸਤੇ ਆ ਇੱਕ ਹੈਗਾ ਖੁਸ਼ਹਾਲੀ ਵਾਲਾ ਨਸ਼ਾ ਛੱਡਣ ਵਾਲਾ ਕੰਮ ਸਿੱਖ ਕੇ ਕੰਮ ਕਰਨ ਵਾਲਾ ਵਿਆਹ ਕਰਾਉਣ ਵਾਲਾ ਔਰ ਬਹੁਤ ਤਰੱਕੀ ਦਾ ਰਸਤਾ ਜਿਹੜਾ ਉਹ ਜੋਲੇ ਸਵੇਰ ਵੱਲ ਜਾਂਦਾ ਦਾ ਸਾਹਿਬ ਤੁਸੀਂ ਇੱਕ ਵਾਰ ਨੂੰ ਕੰਪਲੀਟ ਕਰ ਲੈਂਦੇ ਹੋ ਉਸ ਤੋਂ ਬਾਅਦ ਜੋ ਮਰਜ਼ੀ ਉਸ ਤੋਂ ਬਾਅਦ ਦੂਜਾ ਰਸਤਾ ਇਹ ਹੈਗਾ ਕਿ ਜਿਹੜਾ ਨਸ਼ਾ ਵੇਚਣ ਵਾਲੇ ਆ ਜਿਹੜੇ ਸਾਡੇ ਬਚਪਨ ਨੂੰ ਜਾਂ ਸਾਡੀ ਜਵਾਨੀ ਨੂੰ ਬਰਬਾਦ ਕਰਦੇ ਆ ਉਹਨਾਂ ਦੇ ਪਿੱਛੇ ਪੁਲਿਸ ਹੋਏਗੀ ਉਹ ਜਾਂ ਤਾਂ ਕਿਸੇ ਥਾਣੇ 'ਚ ਕੁੱਟ ਖਾ ਰਹੇ ਹੋਣਗੇ ਜਾਂ ਜ਼ਖਮੀ ਹੋ ਕੇ ਕਿਸੇ ਹਸਪਤਾਲ 'ਚ ਦਾਖਲ ਹੋਣਗੇ ਜਾਂ ਪੰਜਾਬ ਛੱਡ ਕੇ ਭੱਜ ਜਾਣਗੇ ਤੇ ਜੇ ਚਾਰੋਂ ਸਿਰੇ ਨਹੀਂ ਆ ਤਾਂ ਉਹ ਫਿਰ ਕਿਤੇ ਵੱਲ ਰੱਬ ਨੂੰ ਘਾਰੇ ਹੋਣਗੇ ਜਿੱਥੇ ਮਰਜੀ ਭੱਜ ਜਾਣ ਫੜ ਕੇ ਲਿਆਵਾਂਗੇ ਤੁਹਾਡੇ ਮੈਂ ਉਚੇਚੇ ਤੌਰ ਦੇ ਉੱਤੇ ਜਿਹੜਾ ਮੈਂ ਇੱਕ ਇੱਕ ਗੱਲ ਹੋਰ ਕਰਕੇ ਫਿਰ ਮੌਜੂਦੇ ਤੇ ਆਉਂਗਾ ਇੱਕ ਅਸੀਂ ਜਿਹੜੇ ਬੱਚਿਆਂ ਨੂੰ ਟਾਰਗੇਟ ਕਰ ਰਿਹਾ ਜੀ ਉਹਦੇ 'ਚ ਇਹਨਾਂ ਨੇ ਜਿਹੜੀਆਂ ਨਵੀਂ ਵੇਪਿੰਗ ਕਹਿੰਦੇ ਆ ਵੇਪਸ ਆ ਗਈਆਂ ਇਹ ਸਿਕਰਟਸ ਆ ਗਈਆਂ ਆਨਲਾਈਨ ਫਾਰਮੇਸੀ ਆ ਉਹ ਮੈਂ ਜੇਪੀ ਨੱਡਾ ਜੀ ਨੂੰ ਵੀ ਮਿਲ ਕੇ ਆ ਉਹਦੇ ਵਾਸਤੇ ਉਹ ਵੀ ਕੋਆਪਰੇਟ ਕਰ ਰਹੇ ਆ ਵੀ ਆਰ ਵਰਕਿੰਗ ਟੂਗੇਦਰ ਫॉर ਦਿਸ ਉਹਨਾਂ ਨੇ ਕਹਿਆ ਤੁਹਾਨੂੰ ਪੂਰੀ ਸਪੋਰਟ ਕਰਾਂਗੇ ਉਹਨਾਂ ਨੇ ਅਪਰੀਸ਼ੀਏਟ ਕੀਤੀ ਆ ਪੰਜਾਬ ਦਾ ਜਿਹੜਾ ਯੋਧ ਨਸ਼ਾ ਵਿਰੋਧਾ ਬਹੁਤ ਪ੍ਰੇਜ਼ ਕੀਤੀ ਆ ਉਹਨਾਂ ਨੇ ਔਰ ਸਾਰੇ ਜਿਹੜੇ ਉਹਨਾਂ ਨੇ ਕਿਹਾ ਵੀ ਅਸੀਂ ਪੂਰੀ ਮਦਦ ਕਰਾਂਗੇ ਔਰ ਇਸ ਤੋਂ ਸਿਵਾਏ ਜਿਹੜੇ ਆ ਗਿਆ ਨਵੇਂ ਐਕਸਟ੍ਰੋਬਰੀ ਕੈਂਡੀਜ਼ ਔਰ ਜਿਹੜੇ ਇੱਕ ਮਫਰੀਦਕੋਟ ਦੇ ਵਿੱਚ ਜਿਹੜੇ ਆ ਗਿਆ ਉਹ ਜਿਹੜੀਆਂ ਮੈਰੀਜੋਨਾ ਬੇਸ ਸੁੱਕੇ ਦੇ ਨਾਲ ਭੰਗ ਦੇ ਨਾਲ ਰਿਲੇਟਡ ਜਿਹੜੇ ਆ ਗਿਆ ਗੋਲੀਆਂ ਬਣਾ ਕੇ ਬੱਚਿਆਂ ਦੇ ਵਿੱਚ ਸਕੂਲਾਂ ਦੇ ਵਿੱਚ ਫ੍ਰੀਚ ਵੰਡ ਰਏ ਆ ਸੋ ਇਹਦੇ ਵਾਸਤੇ ਤੁਸੀਂ ਜਿਹੜਾ ਮੀਡੀਆ ਨੂੰ ਕਿ ਤੁਸੀਂ ਸਾਡੇ ਆਈਜ਼ ਐਂਡ ਇਅਰਸ ਹੋ ਤੁਸੀਂ ਇਹ ਸਾਡੀ ਇਨਫੋਰਮੇਸ਼ਨ ਲੋਕਾਂ ਤੱਕ ਪਹੁੰਚਾਣੀ ਆ ਔਰ ਲੋਕਾਂ ਦੀ ਜੇ ਕੋਈ ਦੁਖਤਕੀਫ ਹੈ ਜੇ ਕੋਈ ਬੰਦਾ ਕਰਦਾ ਐਕਸੈਲ ਇਨਫੋਰਮੇਸ਼ਨ ਸਾਡੂ ਦੇਣੀ ਆ ਇੱਕ ਮੈਂ ਹੁਣ ਜਿਹੜਾ ਬਹੁਤ ਮੈਸੇਜ ਇਹ ਮੈਨੂੰ ਪੂਰਾ ਕਰਨ ਦਿਓ ਹੁਣ ਤੁਸੀਂ ਰਾਮਨਾਰ ਤੁਹਾਡੇ ਸੰਗਰੂਰ ਦੇ ਵਿੱਚ ਦੂਜੀ ਵਾਰੀ ਹੋਇਆ ਪੂਰੇ ਪੰਜਾਬ ਛੋੜ ਕਿਤੇ ਨਹੀਂ ਹੋਇਆ ਕਿ ਨਸ਼ਾ ਛਡਾ ਕੇ ਕੋਈ ਕੰਮ ਸਖਾਣਾ ਚਾਹੁੰਦੇ ਸੀ ਉਹਨਾਂ ਨੂੰ ਸਿੱਧੇ ਰਸਤੇ ਪਾਣਾ ਚਾਹੁੰਦੇ ਸੀ ਉਹਨਾਂ ਨੇ ਬੇਵਕੂਫੀ ਕਰ ਲਈ ਆ ਜੀ ਉਸ ਉਥੋਂ ਸਟਾਫ ਦੇ ਕੋਲੋਂ ਮਤਲਬ ਭੱਜ ਕੇ ਉਹਨਾਂ ਨੂੰ ਰਾਤ ਧਮਕਾ ਕੇ ਉਥੋਂ ਭੱਜ ਕੇ ਜਾ ਕੇ ਉਹ ਉਹ ਫੜੇ ਗਏ ਆ 13 ਗੈਸੀ 10 ਫੜ ਲਿਆ ਤਿੰਨ ਨੂੰ ਵੀ ਫੜ ਲਾਂਗੇ ਕਿਤੇ ਨਹੀਂ ਜਾ ਸਕਦੇ ਲੇਕਿਨ ਇਹ ਮੈਂ ਬੜਾ ਕਲੀਅਰ ਮੈਸੇਜ ਦੇਣਾ ਚਾਹੁੰਦਾ ਇਹ ਉਹਨਾਂ ਨੇ ਇਹ ਗਲਤੀ ਕਰ ਲਈ ਆ ਉਹਨਾਂ ਨੂੰ ਅਸੀਂ ਰਿਫਾਰਮ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਹੁਣ ਉਹ ਦੁਬਾਰਾ ਉਹਨਾਂ ਨੂੰ ਇਹ ਮੌਕਾ ਨਹੀਂ ਮਿਲਣਾ ਦਿਸ ਇਸ ਸਾਰਿਆਂ ਨੂੰ ਅਸੀਂ ਇੱਕ ਇੱਕ ਮੌਕਾ ਸਭ ਨੂੰ ਦੇਣਾ ਸੀ ਲੇਕਿਨ ਜਿਹੜਾ ਬੰਦਾ ਜੋ ਤੁਹਾਡੇ ਸਰੂਰ ਦੇ ਬੰਦਿਆਂ ਨੇ ਕੀਤਾ ਹੁਣ ਉਹ ਫੜੇ ਗਏ ਆ ਹੁਣ ਹਸਤਾਕ ਨਹੀਂ ਜਾਣਗੇ ਹੁਣ ਜੇਲ੍ਹ ਚ ਜਾਣਗੇ ਉਹਨਾਂ ਦੀ ਜ਼ਮਾਨਤ ਨਹੀਂ ਹੋਏਗੀ ਹੁਣ ਤੇ ਨਾ ਤਾਂ ਉਹਨਾਂ ਦੀ ਜ਼ਮਾਨਤ ਹੋਏਗੀ ਜੇਲ੍ਹ ਜਾਣਗੇ ਔਰ ਉਹਨਾਂ ਨੂੰ ਦਵਾਈ ਗੋਲੀਆਂ ਫ੍ਰੀ ਨਹੀਂ ਮਿਲਣਗੀਆਂ ਹੁਣ ਅਸਾ ਚੜਾਣ ਦੀਆਂ ਉਹਨਾਂ ਨੂੰ ਮੁੱਲ ਲੈਣੀਆਂ ਪੈਣਗੀਆਂ ਉਹਨਾਂ ਨੂੰ ਬਿਜਲੀ ਫ੍ਰੀ ਨਹੀਂ ਮਿਲੇਗੀ ਘਰ ਦੀ ਸਬਸਿਡੀ ਬੰਦ ਹੋ ਜਾਏਗੀ ਬਿਜਲੀ ਦੀ ਉਹਨਾਂ ਨੂੰ ਰਾਸ਼ਨ ਫ੍ਰੀ ਨਹੀਂ ਮਿਲੇਗਾ ਜੇ ਇੰਟਾਇਰਡ ਹੋਣਗੇ ਤਾਂ ਉਹਨਾਂ ਨੂੰ ਰਾਸ਼ਨ ਫ੍ਰੀ ਨਹੀਂ ਮਿਲੇਗਾ ਮਾਰ ਰਿਆ ਇਹ ਬਾਕੀ ਵਾਲਿਆਂ ਵਾਸਤੇ 警告 ਹੈ ਜੀ ਇਹ ਬੰਦੇ ਅਸੀਂ ਫੜ ਲਏ ਆ ਬਾਕੀ ਦੇ ਤਿੰਨ ਵੀ ਫੜ ਲਾਂਗੇ ਮੈਂ ਲਗਾਤਾਰ ਟਰੈਕਿੰਗ ਕਰ ਰਿਹਾ ਆਗਾ ਜਿਹੜਾ ਬੰਦਾ ਕਿਸੇ ਕਿਸਮ ਦੇ ਜੋ ਇਹਨਾਂ ਨੇ ਸਕੂਲ ਵਾਲਾ ਤੁਹਾਡੇ ਇਹਨਾਂ ਨੇ ਕੀਤਾ ਨਸ਼ਾ ਛਡਾਊ ਕੇਂਦਰ ਵਾਲਿਆਂ ਨੇ ਜਿਹੜਾ ਬੰਦਾ ਕ੍ਰਾਈਮ ਕਰਦਾ ਫੜਿਆ ਗਿਆ ਜਿਹੜਾ ਬੰਦਾ ਸਰਕਾਰੀ ਹਸਪਤਾਲ ਤੋਂ ਗੋਲੀਆਂ ਲੈ ਕੇ ਕਿਤੇ ਬਾਹਰ ਖੜਾ ਵੇਚਦਾ ਮਿਲ ਗਿਆ ਉਹਨਾਂ ਦੇ ਨਾਲ ਸਖਤੀ ਨਾਲ ਨਿਬੜਿਆ ਜਾਊਗਾ ਜਿਹੜੇ ਬੰਦੇ ਮਾਪੇ-ਬਾਪ ਲੈ ਕੇ ਆ ਜਾਣ ਖੁਦ ਆ ਜਾਣ ਕੋਈ ਐਨਜੀਓ ਲੈ ਕੇ ਆਜੇ ਜਿਹੜੇ ਬੰਦੇ ਇਲਾਜ ਕਰਾਣ ਆਣਗੇ ਉਹਨਾਂ ਦਾ ਪੂਰੇ ਪਿਆਰ ਦੇ ਨਾਲ ਉਹਨਾਂ ਦਾ ਇਲਾਜ ਕਰਾਂਗੇ ਕੰਮ ਸਿਖਾਵਾਂਗੇ ਕੰਮ ਤੇ ਲਾਵਾਂਗੇ ਖੇਡ ਦੇ ਮੈਦਾਨ ਦੇਵਾਂਗੇ ਲਾਇਬ੍ਰੇਰੀਆਂ ਬਣਾਵਾਂਗੇ ਇਹ ਸਾਰੇ ਮੈਂਟਲ ਹੈਲਥ ਇਸ਼ੂ ਆ ਜੀ ਸਾਰੀ ਸੁਵਿਧਾ ਪ੍ਰੰਡਾਸ ਦੇ ਰਹੇ ਆ ਖੇਡ ਖੇਡਾਂ ਮਤਨ ਪੰਜਾਬ ਦੀਆਂ ਖੇਡਾਂ ਦੇ ਮੈਦਾਨ ਬਣਾ ਰਹੇ ਆ ਜੀ ਲਾਈਬ੍ਰੇਰੀਆਂ ਬਣਾ ਰਹੇ ਆ ਪੜਨ ਦਾ ਖੇਡਣ ਦਾ ਕੰਮ ਕਰਨ ਦਾ ਮੌਕਾ ਦੇ ਰਹੇ ਆ ਤੇ ਇਹਦੇ ਵਿੱਚ ਇਹ ਇਹ ਜਨਤਾ ਦੀ ਲਹਿਰ ਵੱਡਦੀ ਆ ਮਾਪੇ ਲੈ ਕੇ ਆਣੇ ਸ਼ੁਰੂ ਹੋ ਗਏ ਆ ਬਹੁਤ ਅੱਛਾ ਰਿਸਪੌਂਸ ਆ ਸੋ ਇਹ ਹੈਗਾ ਸਾਡਾ ਯੁੱਧ ਨਸ਼ਿਆਂ ਦੇ ਵਿਰੁੱਧ ਇਸ ਤੋਂ ਸਪਾਈ ਜਿਹੜੀ ਆਖਰੀ ਗੱਲ ਆ ਵੀ ਜਿਹੜੇ ਤੁਹਾਡੇ ਸਕੂਲਾਂ ਦੇ ਵਿੱਚ ਉਹਨਾਂ ਦੀ ਪੇਰੈਂਟਸ ਦੀ ਔਰ ਬੱਚਿਆਂ ਦੀ ਐਜੂਕੇਸ਼ਨ ਹੈ ਜਿਹੜੀਆਂ ਤੁਹਾਡੀਆਂ એનર્ਜੀ ਡਰਿੰਕਸ ਆ ਉਹਨਾਂ ਨੂੰ ਮੈਂ ਸਕੂਲਾਂ 'ਚ ਬੈਨ ਕਰਤਾ ਵੇਵਸਾ ਦੱਸਿਆ ਮੈਂ ਜਿੰਨਾ ਤੁਹਾਡਾ ਇਹ ਸੇਕ੍ਰਟ ਹੈ ਸਾਰੇ ਕੁਝ ਦੇ ਸਟੈਂਡ ਬੈਂਡ ਸਕੂਲਾਂ ਦੇ ਵਿੱਚ ਪਹਿਲਾਂ ਹੀ ਬੈਨ ਹੈ ਗਿਆ ਤੇ એનર્ਜੀ ਡਰਿੰਕਸ ਨੂੰ ਬੈਨ ਕਰਤਾ ਦੇ ਆਰ ਵੈਰੀ ਹਾਰਫੁਲ ਫੋਰ ਕਿਡਸ ਵੌਜਾ ਵਾਸਤੇ ਐਡਵਾਈਜ਼ਰੀ ਆ ਉਹ ਮੇਰੇ ਅਧਿਕਾਰ ਖੇਤਰ ਚ ਨਹੀਂ ਆ ਮਨਟਾ ਜੀ ਨੂੰ ਬੇਨਤੀ ਕਰਤੀ ਆ ਉਹ ਵੀ ਹੋ ਜਾਏਗਾ ਬਟ ਐਡਵਾਈਜ਼ਰੀ ਆ ਕਿ ਸਕੂਲ ਕਾਲਜ ਦੇ ਵਿੱਚ ਕਿਤੇ ਵੀ ਕੋਈ એનર્ਜੀ ਡਰਿੰਕ ਨਹੀਂ ਰੱਖਣੀ ਪੇਰੈਂਟਸ ਨੂੰ ਬੇਨਤੀ ਆ ਕਿ ਤੁਸੀਂ ਵੀ ਧਿਆਨ ਰੱਖੋ ਤੁਹਾਡੇ ਘਰ ਚ ਨਹੀਂ ਹੋਣੀਆਂ ਚਾਹੀਦੀਆਂ એનર્ਜੀ ਡਰਿੰਕਸ ਤੇ ਜਾਂਚ ਵੀ ਕਰਨੀ ਇਸ ਤਰ੍ਹਾਂ ਸਟਿੰਗ ਜੀ ਬਿਲਕੁਲ ਕਰਾਂਗੇ ਜੀ ਬਿਲਕੁਲ ਕਰਾਂਗੇ ਬਿਲਕੁਲ ਕਰਾਂਗੇ ਜੀ ਬਿਲਕੁਲ ਕਰਾਂਗੇ ਸਟਿੰਗ ਨਹੀਂ ਕਰਾਂਗੇ ਸਿੱਧਾ ਐਕਸ਼ਨ ਹੋਏਗਾ ਤੁਸੀਂ ਸਿਰਫ ਤੇ ਸਿਰਫ ਮੈਨੂੰ ਇੱਕ ਐਕਸ਼ਨੇਬਲ ਇਨਫੋਰਮੇਸ਼ਨ ਇੱਕ ਫੋਟੋ ਭਜਦੇ ਜਰਾ ਕਾਰਨੀ ਹੋਰ ਕਥਨੀ ਜੀ ਤੁਹਾਡੀ ਸਰਕਾਰ ਦਾ ਫਰਕ